ਮੈਨੂੰ ਕਹਿੰਦੇ ਜੀ ਆਹ ਦੇਖੋ। ਮੈਂ ਕਿਹਾ ਉਹ ਇਹ ਤਾਂ ਕਰਮਜੀਤ ਹੈ। ਕਹਿੰਦੇ ਜੀ ਹਾਂ, ਇਹ ਸ਼ੂਟਿੰਗ ਕਰ ਰਹੇ ਆ। ਸ਼ੂਟਿੰਗ ਦੇ ਵਿੱਚੋਂ ਮੈਨੂੰ ਕਿਹਾ ਕਿ ਬਾਬਾ ਜੀ ਮੈਂ ਆਉਂਗਾ। ਇਹ ਜਿਹੜੇ ਅਵਾਰਡ ਨੇ ਅੱਜ, ਜਿਹੜਾ ਯਮਲਾ ਜੱਟ ਜੀ ਦੇ ਨਾਮ ਤੇ ਇਹਨਾਂ ਨੂੰ ਅਵਾਰਡ ਦਿੱਤਾ ਗਿਆ, ਇਹ ਹੱਕਦਾਰ ਹੈ, ਕਿਉਂਕਿ ਮੈਂ ਉਹਨਾਂ ਨੂੰ ਬਹੁਤ ਨੇੜਿਓਂ ਦੇਖਿਆ। ਸਾਡੇ ਘਰ ਦੇ ਨਾਲ ਗੁਆਂਢੀ ਉਹਨਾਂ ਦੇ ਭੈਣ ਰਹਿੰਦੇ ਸੀ ਤੇ ਉਹਨਾਂ ਨੇ ਜਦੋਂ ਅਖੰਡ ਪਾਠ ਸਾਹਿਬ ਕਰਾਉਣਾ ਜਾਂ ਉਹਨਾਂ ਦੇ ਕੋਈ ਫੰਕਸ਼ਨ ਹੋਣਾ ਤਾਂ ਯਮਲਾ ਜੱਟ ਜੀ ਨੇ ਆਉਣਾ। ਟੁੰਬੀ ਉਹਨਾਂ ਦੇ ਏਦਾਂ ਮੋਢੇ ਪਾਈ ਹੁੰਦੀ ਸੀ, ਇੱਕ ਢੋਲਕ ਵਾਲਾ, ਤੇ ਇੰਨਾ ਵੱਡੇ ਸਟਾਰ ਹੋ ਕੇ ਉਹ ਇੰਨੇ ਨੀਵੇਂ ਹੋ ਕੇ ਮਿਲਦੇ ਸੀ ਸਭ ਨੂੰ, ਉਹਨਾਂ 'ਚ ਕੋਈ ਹੰਕਾਰ ਨਹੀਂ ਸੀ। ਤੇ ਮੈਂ ਉਹ ਚੀਜ਼ ਦੇਖੀ ਇਹਦੇ 'ਚੋਂ। ਐਵੇਂ ਨਹੀਂ ਕਿਸੇ ਨੂੰ ਦਿੱਤੀਆਂ ਜਾਂਦੀਆਂ ਹੁੰਦੀਆਂ ਚੀਜ਼ਾਂ, ਕੋਈ ਇੱਕ ਛੋਟੀ ਮੋਟੀ ਗੱਲ ਨਹੀਂ ਹੈ ਯਮਲਾ ਜੱਟ ਜੀ ਦਾ ਅਵਾਰਡ ਮਿਲਣਾ, ਉਹ ਦੇਖ ਕੇ ਦਿੱਤਾ ਜਾਂਦਾ। ਮੈਂ ਉਹਨਾਂ ਨੂੰ ਦੇਖਿਆ, ਮੈਂ ਉਹਨਾਂ ਨੂੰ ਸੁਣਿਆ ਕੋਲ ਬੈਠ ਕੇ, ਅਸੀਂ ਉਹਨਾਂ ਦੀ ਗੋਦੀ 'ਚ ਖੇਡੇ ਆ, ਕਿਉਂਕਿ ਉਹ ਉਦੋਂ ਸਮਾਂ ਏਡਾ ਚੰਗਾ ਸੀ, ਉਹ ਆਪਣੇ ਭਾਣਜਿਆਂ ਨੂੰ ਤਾਂ ਪਿਆਰ ਕਰਨੇ, ਸਾਨੂੰ ਵੀ ਭਾਣਜਾ ਹੀ ਕਹਿੰਦੇ ਹੁੰਦੇ ਸੀ ਉਹ, ਤੇ ਸਾਨੂੰ ਵੀ ਓਨਾ ਹੀ ਪਿਆਰ ਦਿੰਦੇ ਸੀ ਜਿੰਨਾ ਆਪਣੇ ਸਕੇ ਭਾਣਜੇ ਨੂੰ ਦਿੰਦੇ ਸੀ। ਸੋ ਇਹ ਚੀਜ਼ਾਂ ਜਿਹੜੀਆਂ ਨੇ ਤਾਂ ਮਿਲਦੀਆਂ ਜੇ ਮਿਹਨਤ ਕਰੀਏ, ਆਪਣੇ ਮਾਪਿਓ ਦਾ ਸਤਿਕਾਰ ਕਰੀਏ, ਕਿਉਂਕਿ ਉਸ ਮਾਲਕ ਨੇ ਵੀ ਕਿਹਾ ਕਿ ਪਹਿਲਾ ਗੁਰੂ ਮਾਤ ਪਿਤਾ, ਦੂਸਰਾ ਗੁਰੂ ਸਿੱਖਸ਼ਕ ਪੜ੍ਹਾਉਣ ਵਾਲਾ, ਤੀਸਰਾ ਗੁਰੂ ਉਸਤਾਦ ਕੰਮ ਸਿਖਾਉਣ ਵਾਲਾ, ਚੌਥਾ ਗੁਰੂ ਰੱਬ ਆਪ। ਉਹ ਕਹਿੰਦਾ ਜੇ ਤਿੰਨਾਂ ਦਾ ਨਹੀਂ ਬਣਿਆ ਤੂੰ ਮੇਰਾ ਨਹੀਂ ਬਣ ਸਕਦਾ। ਇਸ ਕਰਕੇ ਹਮੇਸ਼ਾ ਆਪਣੇ ਮਾਪਿਓ ਦੀ ਕਦਰ ਕਰੋ, ਹਮੇਸ਼ਾ ਆਪਣੇ ਉਸਤਾਦ ਦੀ, ਆਪਣੇ ਟੀਚਰ ਦੀ ਉਹਦੀ ਮਤ ਇੱਜ਼ਤ ਕਰੋ, ਅਸੀਸਾਂ ਲਓ। ਪੈਸੇ ਨਾਲ ਕੁਝ ਨਹੀਂ ਹੁੰਦਾ, ਜਿੰਨਾ ਮਰਜ਼ੀ ਕਮਾ ਲਓ, ਜੋ ਤੁਸੀਂ ਅਸੀਸਾਂ ਦੇ ਨਾਲ ਹਾਸਲ ਕਰ ਸਕਦੇ ਹੋ, ਜੋ ਤੁਸੀਂ ਸੇਵਾ ਤੇ ਸਿਮਰਨ ਨਾਲ ਹਾਸਲ ਕਰ ਸਕਦੇ ਹੋ, ਉਹ ਚੀਜ਼ ਤੁਸੀਂ ਹਾਸਲ ਨਹੀਂ ਕਰ ਸਕਦੇ ਪੈਸੇ ਦੇ ਨਾਲ। ਇੱਥੇ ਬਹੁਤ ਆਉਂਦੇ ਆ ਸਾਡੇ ਕੋਲੇ, ਚਾਹੇ ਮੇਰਾ ਦਸ ਲੱਖ ਲੱਗ ਜੇ ਜੀ, ਮੇਰਾ ਵੀਹ ਲੱਖ ਲੱਗ ਜੇ ਜੀ, ਮੈਨੂੰ ਠੀਕ ਕਰ ਦਿਓ। ਉਹਨਾਂ ਨੂੰ ਸਮਝਾਈਦਾ ਫਿਰ ਬੈਠ ਕੇ ਵੀ ਤੂੰ ਦਸ ਲੱਖ ਲਾਉਣਾ, ਇਹੋ ਜਿਹੇ ਵੀ ਲੋਕ ਬੈਠੇ ਆ ਇੱਥੇ ਦਸ ਦਸ ਕਰੋੜ ਲਾਉਣ ਵਾਲੇ ਬੈਠੇ, ਫਿਰ ਉਹ ਤਾਂ ਮਰਨੇ ਨਾ। ਇਹ ਤੇਰੇ ਕਰਮਾਂ ਦਾ ਫਲ ਹੈ, ਆਪਣੇ ਕਰਮ ਠੀਕ ਕਰ ਲੈ ਤੇ ਆਪੇ ਹੀ ਸਾਰਾ ਕੁਝ ਠੀਕ ਹੋ ਜਾਣਾ। ਜਦੋਂ ਅਸੀਂ ਕਰਮ ਚੰਗੇ ਨਹੀਂ ਕਰਨੇ ਤਾਂ ਫਿਰ ਸਾਨੂੰ ਉਹਦਾ ਫਲ ਵੀ ਚੰਗਾ ਨਹੀਂ ਮਿਲਣਾ। ਧਿਆਨ ਰੱਖਿਆ ਕਰੋ ਕਿ ਕੋਈ ਤੁਹਾਡੇ ਤੋਂ ਨਾਰਾਜ਼ ਨਾ ਹੋਵੇ, ਧਿਆਨ ਰੱਖਿਆ ਕਰੋ ਕਿ ਆਪ ਤੋਂ ਵੱਡੇ ਦੀ ਇੱਜ਼ਤ ਕਰਿਆ ਕਰੋ, ਆਪਣੇ।